ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਾਨਫਰੰਸ ਜਿਹੜੀ ਕਰ ਰਹੇ ਹੋ ਜੀ?
ਜਿਸ ਸੋਚ ਨਾਲ ਆਮ ਆਦਮੀ ਪਾਰਟੀ ਦੀ 2022 ਦੇ ਵਿੱਚ ਸਰਕਾਰ ਬਣੀ ਸੀ, ਉਹ ਸੋਚ ਸੀ ਬਹੁਤ ਹੀ ਸਤਿਕਾਰਯੋਗ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ, ਸਰਦਾਰ ਭਗਤ ਸਿੰਘ ਜੀ ਉਹਨਾਂ ਦੀ ਸੋਚ ਨੂੰ ਲੈ ਕੇ ਇੱਕ ਵਿਜ਼ਨ ਸੀ ਕਿ ਪੰਜਾਬ ਦੀ ਸਰਕਾਰ ਇਹਨਾਂ ਦੋ ਮਹਾਨ ਸ਼ਖਸੀਅਤਾਂ ਦੀ ਜੀਵਨੀ, ਉਹਨਾਂ ਦਾ ਜੋ ਸੋਚ ਸੀ, ਉਹਨੂੰ ਅੱਗੇ ਲੈ ਕੇ ਜਾਏਗੀ। ਔਰ ਉਸ ਤੇ ਕੰਮ ਕਰਦਿਆਂ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਤੁਹਾਡੇ ਸਾਹਮਣੇ, ਉਹ ਵੀ ਉਹਨਾਂ ਦੀ ਸੋਚ ਸੀ। ਔਰ ਉਸ ਤੋਂ ਅੱਗੇ ਕਿ ਸਾਰੀਆਂ ਜਿਹੜੀਆਂ ਜਾਤੀਆਂ ਆ, ਉਹਨਾਂ ਦੇ ਲਈ ਜਿਹੜਾ ਕੰਮ ਆ ਸਰਕਾਰ ਕਰੇ ਔਰ ਉਸ ਲਈ ਅਨੁਸੂਚਿਤ ਜਾਤੀਆਂ ਦੇ ਲਈ ਵੀ ਖਾਸ ਧਿਆਨ ਜਿਹੜਾ ਪੰਜਾਬ ਸਰਕਾਰ ਨੇ ਉਹ ਕੀਤਾ। 2017 ਦੇ ਵਿੱਚ ਉਸ ਵੇਲੇ ਵਿਰੋਧੀ ਧਿਰ ਦੇ ਵਿੱਚ ਆਮ ਆਦਮੀ ਪਾਰਟੀ ਸੀ। ਕਾਂਗਰਸ ਦੀ ਸਰਕਾਰ ਕੋਲ ਆਮ ਆਦਮੀ ਪਾਰਟੀ ਨੇ ਮੰਗ ਕੀਤੀ ਸੀ ਕਿ ਜਿਹੜੇ ਸਾਡੇ ਹਾਈ ਕੋਰਟ ਦੇ ਵਿੱਚ ਸਾਡੇ ਜਨਰਲ ਅਟਾਰਨੀ ਦੇ ਆਫੀਸਰ ਵਕੀਲ ਅਪਾਇੰਟ ਕੀਤੇ ਜਾਂਦੇ ਆ, ਉਹਨਾਂ ਵਿੱਚ ਅਨੁਸੂਚਿਤ ਜਨਜਾਤੀਆਂ ਨੂੰ ਵੀ ਉਹਨਾਂ ਦਾ ਬਣਦਾ ਜਿਹੜਾ ਹਿੱਸਾ ਮਿਲ ਸਕੇ। ਲੇਕਿਨ ਕਿਸੇ ਨਾ ਕਿਸੇ ਕਾਰਨਾਂ ਕਰਕੇ ਉਹ ਜਿਹੜਾ ਕੋਟਾ ਕੰਪਲੀਟ ਨਹੀਂ ਸੀ ਹੁੰਦਾ, ਰਹਿ ਜਾਂਦਾ ਸੀਗਾ। ਔਰ ਉਸ ਦਾ ਵੱਡਾ ਕਾਰਨ ਇਹ ਸੀਗਾ ਕਿ ਉਹਨਾਂ ਦੀ ਜਿਹੜੀ ਆਮਦਨੀ ਸੀਗੀ, ਉਹ ਇੱਕ ਕੈਟਾਗਰੀ ਸੀ ਵੀ 20 ਲੱਖ ਦੇ ਵਿੱਚ ਜਿਹਨੂੰ ਇਨਕਮ ਆ ਜਿਹੜੇ ਵਕੀਲ ਨੂੰ, ਉਹ ਆਹ ਕੈਟਾਗਰੀ ਪੂਰੀ ਕਰੂਗਾ, ਜਿਹਨੂੰ 15 ਲੱਖ ਉਹ ਆਹ ਕੈਟਾਗਰੀ ਪੂਰੀ ਕਰੂਗਾ, 10 ਲੱਖ ਵਾਲਾ ਆਹ ਕੈਟਾਗਰੀ ਪੂਰੀ ਕਰੂਗਾ। ਇਸ ਢੰਗ ਨਾਲ ਜਿਹੜੀ ਉਹਨਾਂ ਦੀ ਕਮਾਈ ਦੇ ਹਿਸਾਬ ਨਾਲ ਉਹਨਾਂ ਨੂੰ ਉੱਥੇ ਜਿਹੜੀ ਅਪਾਇੰਟਮੈਂਟ ਦਿੱਤੀ ਜਾਂਦੀ ਸੀ। ਉਸ ਦੇ ਵਿੱਚ 50% ਪੰਜਾਬ ਸਰਕਾਰ ਨੇ ਜਿਹੜਾ ਉਹ ਕੀਤਾ, ਘਾਟਾ ਕੀਤਾ ਕਿ ਜੇ 20 ਲੱਖ ਆਮਦਨ ਵਾਲੇ ਚਾਹੀਦਾ ਤਾਂ 10 ਲੱਖ, ਜੇ 10 ਲੱਖ ਦੀ ਆਮਦਨ ਵਾਲਾ ਵਕੀਲ ਸਾਹਿਬ ਚਾਹੀਦੇ ਆ ਤਾਂ ਉਹਦੇ ਲਈ 5 ਲੱਖ ਕਰਕੇ, ਔਰ ਇਸੇ ਤਰੀਕੇ ਨਾਲ ਜੇ 7.5 ਲੱਖ ਚਾਹੀਦਾ ਜਾਂ 3.5 ਲੱਖ ਵੀ, ਤਾਂ ਜੋ ਉਹ ਜਿਹੜੀਆਂ ਜਿਹੜੀਆਂ ਸੀਟਾਂ ਆ ਉਹ ਪੂਰੀਆਂ ਭਰ ਸਕਣ ਔਰ ਅਨੁਸੂਚਿਤ ਜਾਤੀਆਂ ਦੇ ਜਿਹੜੇ ਸਾਡੇ ਵੀਰ ਆ, ਉਹਨਾਂ ਨੂੰ ਰਾਖਵੇਂ ਕਰਨ ਦੀ ਜਿਹੜੀ ਉਹ ਸਹੂਲਤ ਮਿਲ ਸਕੇ। ਸੋ ਇਹ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਔਰ ਮੈਂ ਸਮਝਦਾ ਕਿ ਇਸ ਦੇ ਨਾਲ ਬੜੀ ਵੱਡੀ ਜਿਹੜੀ ਆ ਅੱਗੇ ਜੱਜ ਅਪਾਇੰਟ ਹੋਣ 'ਚ, ਹੋਰ ਚੀਜ਼ਾਂ 'ਚ ਹੋਣ 'ਚ ਉਹਨਾਂ ਨੂੰ ਲਾਭ ਮਿਲੇਗਾ। ਔਰ ਜਿਹੜੀ ਕਾਂਗਰਸ ਹਮੇਸ਼ਾ ਦਾਅਵਾ ਕਰਦੀ ਸੀ ਕਿ ਅਸੀਂ ਦਲਿਤਾਂ ਦੇ ਰਾਖੀ ਕਰਦੇ ਹਾਂ ਜਾਂ ਅਸੀਂ ਕੰਮ ਕਰਦੇ ਹਾਂ, ਉਹਨਾਂ ਨੇ ਕਦੇ ਵੀ ਇਸ ਤੇ ਕੋਈ ਕੰਮ ਨਹੀਂ ਕੀਤਾ। ਸੋ ਇਹ ਕਾਂਗਰਸ ਦੀ ਔਰ ਅਕਾਲੀ ਦਲ ਬੀਜੇਪੀ ਦੀ ਜਿਹੜੀ ਸੋਚ ਆ ਹਨਾ, ਉਸ ਨੂੰ ਪੂਰੀ ਤਰ੍ਹਾਂ ਪਾਸੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਕੰਮ ਕੀਤਾ। ਸੋ ਇਸ ਲਈ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਸਭ ਨੂੰ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ।
ਐਮਐਲਏ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.